Hello everyone, welcome to Excellence Punjabi with Balbir Kaur Chauhan. ਅੱਜ ਅਸੀਂ ਪੰਜਾਬੀ ਵਿਆਕਰਨ ਦੇ ਪੜਨਾਂਵ ਬਾਰੇ ਚੰਗੀ ਤਰ੍ਹਾਂ ਸਮਝਾਂਗੇ। ਬਹੁਤ ਹੀ ਸੌਖੇ ਤਰੀਕੇ ਨਾਲ ਪੜਨਾਂਵ ਨੂੰ ਆਪਾਂ ਸਮਝਣਾ ਹੈ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਕਰਵਾਇਆ ਹੋਇਆ ਹੈ। ਤਾਂ ਇਹਦੇ ਵਿੱਚ ਤੁਹਾਨੂੰ ਦੱਸਣ ਲੱਗੇ ਹਾਂ ਕਿ ਪੜਨਾਂਵ ਕਿਸ ਨੂੰ ਕਹਿੰਦੇ ਹਨ। ਤਾਂ ਇਹਦੇ ਵਿੱਚ ਜਿਹੜੇ ਪੜਨਾਂਵ ਹੈ ਕਿਸ ਨੂੰ ਕਹਿੰਦੇ ਹਨ? ਜਿਹੜੇ ਸ਼ਬਦ ਨਾਂਵ ਦੀ ਥਾਂ ਵਰਤੇ ਜਾਣ ਉਹਨਾਂ ਨੂੰ ਪੜਨਾਂਵ ਕਿਹਾ ਜਾਂਦਾ ਹੈ। ਹੁਣ ਜਿਹੜੇ ਸ਼ਬਦ ਨਾਂਵ ਦੀ ਥਾਂ 'ਤੇ ਵਰਤੇ ਜਾਂਦੇ ਨੇ, ਨਾਮ ਦੀ ਥਾਂ 'ਤੇ ਹੁੰਦੇ ਨਾ ਕਿਸੇ ਸ਼ਹਿਰਾਂ ਦਾ ਨਾਮ, ਪੂਰਾ ਨਾਮ ਅਮਰਜੀਤ, ਕੁਲਜੀਤ, ਇੱਦਾਂ ਦੇ ਨਾਮ ਹੁੰਦੇ ਨੇ ਅਤੇ ਉਹਨਾਂ ਦੀ ਥਾਂ 'ਤੇ ਆਪਾਂ ਜੇ ਕਿਸੇ ਨੂੰ ਕਹਿ ਦਿੰਦੇ ਹਾਂ ਇਹ, ਉਹ, ਮੈਂ, ਤੁਸੀਂ ਆਦਿ, ਜਿਹੜੇ ਇਹ ਸ਼ਬਦ ਹੁੰਦੇ ਨੇ ਤਾਂ ਇਹ ਪੜਨਾਂਵ ਹੁੰਦੇ ਨੇ। ਤਾਂ ਇਹਨਾਂ ਸ਼ਬਦ, ਜਿਹੜੇ ਸ਼ਬਦ ਨਾਮ ਦੀ ਥਾਂ 'ਤੇ ਵਰਤੇ ਜਾਣ ਉਹਨਾਂ ਨੂੰ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਇਹ, ਉਹ, ਮੈਂ, ਤੂੰ ਆਦਿ। ਤਾਂ ਇਹ ਜਿਹੜੇ ਨੇ ਪੜਨਾਂਵ ਨੇ ਅਤੇ ਜਦੋਂ ਨਾਮ ਦੀ ਥਾਂ 'ਤੇ ਵਰਤੇ ਜਾਣ ਤਾਂ ਉਸਨੂੰ, ਜਿਹੜੇ ਸ਼ਬਦ ਨਾਮ ਦੀ ਥਾਂ 'ਤੇ ਵਰਤੇ ਜਾਂਦੇ ਨੇ ਉਹਨਾਂ ਨੂੰ ਪੜਨਾਂਵ ਕਿਹਾ ਜਾਂਦਾ ਹੈ। ਹੁਣ ਜੇਕਰ ਇਹ ਲਿਖਿਆ ਜਾਵੇ ਕਿ ਸੋਹਨ ਸਵੇਰੇ ਉੱਠਦਾ ਹੈ, ਤਾਂ ਸੋਹਨ ਸੈਰ ਕਰਨ ਜਾਂਦਾ ਹੈ, ਸੋਹਨ ਸੈਰ ਤੋਂ ਵਾਪਸ ਆ ਕੇ ਨਹਾਉਂਦਾ ਹੈ, ਫਿਰ ਸੋਹਨ ਦਫ਼ਤਰ ਚਲਾ ਜਾਂਦਾ ਹੈ। ਤਾਂ ਇਹ ਕੀ ਹੈ? ਇਹਦੇ ਵਿੱਚ ਹੁਣ ਜਿਵੇਂ ਇਹ ਲਿਖਿਆ ਹੈ ਕਿ ਜੇਕਰ ਇਹ ਲਿਖਿਆ ਜਾਵੇ ਕਿ ਸੋਹਨ ਸਵੇਰੇ ਉੱਠਦਾ, ਇਹਦੇ ਵਿੱਚ ਵਾਰ-ਵਾਰ ਸੋਹਨ ਸ਼ਬਦ ਜਿਹੜਾ ਹੈ, ਸੋਹਨ ਦਾ ਨਾਮ ਜਿਹੜਾ ਵਾਰ-ਵਾਰ ਆ ਰਿਹਾ। ਸੋਹਨ ਸਵੇਰੇ ਉੱਠਦਾ ਹੈ, ਸੋਹਨ ਸੈਰ ਕਰਨ ਜਾਂਦਾ ਹੈ, ਸੋਹਨ ਸੈਰ ਤੋਂ ਵਾਪਸ ਆ ਕੇ ਨਹਾਉਂਦਾ ਹੈ, ਫਿਰ ਸੋਹਨ ਦਫ਼ਤਰ ਚਲਾ ਜਾਂਦਾ ਹੈ। ਤਾਂ ਇਹਦੇ ਵਿੱਚ ਵਾਰ-ਵਾਰ ਸੋਹਨ ਜਿਹੜਾ ਸ਼ਬਦ ਹੈ ਵਰਤਿਆ ਗਿਆ ਹੈ। ਤਾਂ ਇਹ ਪੜ੍ਹਨ ਵਿੱਚ ਹੁਣ ਕੁਝ ਅਜੀਬ ਜਿਹਾ ਲੱਗ ਰਿਹਾ। ਤਾਂ ਇਹ ਪੜ੍ਹਨ 'ਚ ਕੁਝ ਅਜੀਬ ਲੱਗਦਾ ਹੈ। ਕਿਉਂ ਲੱਗਦਾ ਅਜੀਬ? ਕਿਉਂਕਿ ਵਾਰ-ਵਾਰ ਸੋਹਨ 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 ਸ਼ਬਦ ਜਿਹੜਾ ਵਰਤਿਆ ਗਿਆ ਹੈ। ਵਾਰ-ਵਾਰ ਸੋਹਨ ਸ਼ਬਦ ਦਾ ਦੁਹਰਾਓ, ਜਿਹੜਾ ਵਾਰ-ਵਾਰ ਸੋਹਨ ਸ਼ਬਦ ਦਾ ਦੁਹਰਾਓ ਸਾਨੂੰ ਕੁਝ ਅੱਖਰਦਾ ਹੈ। ਇਹ ਸਾਨੂੰ ਥੋੜ੍ਹਾ ਜਿਹਾ ਅਜੀਬ ਜਿਹਾ ਲੱਗਦਾ ਵੀ ਵਾਰ-ਵਾਰ ਸੋਹਨ ਸੋਹਨ ਕਰਕੇ ਕਿਉਂ ਬੋਲਿਆ ਜਾ ਰਿਹਾ। ਇੱਕ ਵਾਰੀ ਸੋਹਨ ਦਾ ਨਾਮ ਲੈ ਲਿਆ, ਠੀਕ ਹੈ, ਤਾਂ ਉਸਨੂੰ ਆਪਾਂ ਹੁਣ ਜਿਹੜੇ ਨੇ ਪੜਨਾਂਵ ਲਾ ਕੇ ਨਾਮ ਦੀ ਥਾਂ 'ਤੇ, ਹੁਣ ਇਸ ਨਾਮ ਦੀ ਸੋਹਨ ਦੀ ਥਾਂ 'ਤੇ ਆਪਾਂ ਇਹਦੀ ਥਾਂ 'ਤੇ ਕੀ ਲਾਉਣਾ? ਪੜਨਾਂਵ ਲਗਾਉਣਾ ਹੈ। ਤਾਂ ਇਸ ਨੂੰ ਆਪਾਂ ਇਸ ਤਰ੍ਹਾਂ ਲਿਖਾਂਗੇ। ਇਸ ਨੂੰ ਜੇਕਰ ਇੰਝ ਲਿਖਿਆ ਜਾਵੇ ਕਿ ਸੋਹਨ ਸਵੇਰੇ ਉੱਠਦਾ ਹੈ। ਹੁਣ ਇਹਦੇ ਵਿੱਚ ਆਪਾਂ ਸਿਰਫ ਇੱਕ ਵਾਰ ਸੋਹਨ ਦਾ ਨਾਮ ਲਿਆ, ਸੋਹਨ ਸਵੇਰੇ ਉੱਠਦਾ ਹੈ, ਉਹ ਸੈਰ ਕਰਨ ਜਾਂਦਾ। ਹੁਣ ਇੱਥੇ ਉੱਪਰ ਲਿਖਿਆ ਸੀ ਨਾ ਸੋਹਨ ਸੈਰ ਕਰਨ ਜਾਂਦਾ ਹੈ, ਤਾਂ ਹੁਣ ਇੱਥੇ ਆਪਾਂ ਪੜਨਾਂਵ ਲਗਾਇਆ। ਤਾਂ ਇੱਥੇ ਜਿਹੜਾ ਉਹ ਹੈ ਉਹ ਸੈਰ ਕਰਨ ਜਾਂਦਾ, ਇੱਥੇ ਆਪਾਂ ਉਹ ਜਿਹੜਾ ਪੜਨਾਂਵ ਲਗਾਇਆ, ਉਹ ਸੈਰ ਕਰਨ ਜਾਂਦਾ, ਉਹ ਸੈਰ ਤੋਂ ਵਾਪਸ ਆ ਕੇ ਨਹਾਉਂਦਾ ਹੈ, ਫਿਰ ਇੱਥੇ ਉਹ ਦਫ਼ਤਰ ਚਲਾ ਜਾਂਦਾ ਹੈ। ਤਾਂ ਪੜ੍ਹਨਾ ਸਾਨੂੰ ਕਿੰਨਾ ਈਜ਼ੀ ਲੱਗ ਰਿਹਾ ਹੈ, ਸੌਖਾ ਲੱਗ ਰਿਹਾ ਨਾ ਇਹਦੇ ਵਿੱਚ। ਤਾਂ ਇਸ ਲਈ ਬੱਚਿਓ, ਜਦੋਂ ਆਪਾਂ ਵਾਰ-ਵਾਰ ਨਾਮ ਨੂੰ ਨਹੀਂ ਵਰਤਣਾ, ਉਹਦੀ ਥਾਂ 'ਤੇ ਅਸੀਂ ਪੜਨਾਂਵ ਲਗਾਵਾਂਗੇ ਤਾਂ ਵਾਕ ਜਿਹੜਾ ਬਹੁਤ ਹੀ ਸੌਖਾ ਤੇ ਸਹੀ ਲੱਗਣ ਲੱਗ ਜਾਂਦਾ ਹੈ। ਇਸ ਲਈ ਕਈ ਥਾਂ ਨਾਂਵ ਦੀ ਥਾਂ ਪੜਨਾਂਵ ਦੀ ਵਰਤੋਂ ਕਰਨੀ ਜ਼ਰੂਰੀ ਹੋ ਜਾਂਦੀ ਹੈ। ਤਾਂ ਪੜਨਾਂਵ ਕਿੰਨੇ ਪ੍ਰਕਾਰ ਦੇ ਹਨ? 6 ਪ੍ਰਕਾਰ ਦੇ ਹਨ। ਤਾਂ ਹੁਣ ਇਹਦੇ ਵਿੱਚ ਤੁਹਾਨੂੰ ਦੱਸਿਆ ਹੈ ਕਿ ਨਾਂਵ ਦੀ ਥਾਂ ਤੇ ਜਿਹੜੇ ਸ਼ਬਦ ਨਾਂਵ ਦੀ ਥਾਂ ਤੇ ਵਰਤੇ ਜਾਣ, ਉਹਨਾਂ ਨੂੰ ਪੜਨਾਂਵ ਕਿਹਾ ਜਾਂਦਾ ਹੈ, ਜਿਵੇਂ ਇਹ, ਉਹ, ਮੈਂ, ਤੂੰ ਆਦਿ। ਤਾਂ ਹੁਣ ਇਹਦੇ ਵਿੱਚ ਤੁਹਾਨੂੰ ਦੱਸਿਆ ਕਿ ਵਾਰ-ਵਾਰ ਜਿਹੜਾ ਨਾਮ ਹੈ ਉਸ ਨੂੰ ਵਰਤਣ ਦੀ ਥਾਂ ਤੇ ਉਹਦੇ ਨਾਲ ਪੜਨਾਂਵ ਲਗਾਇਆ ਜਾਵੇ ਤਾਂ ਜਿਹੜੇ ਵਾਕ ਹੈ ਬਹੁਤ ਈਜ਼ੀ ਹੋ ਜਾਂਦਾ ਹੈ ਤੇ ਸੌਖਾ ਸਮਝ ਵਿੱਚ ਆਉਂਦਾ ਹੈ। ਤਾਂ ਇਸ ਤੋਂ ਅੱਗੇ ਹੈ, ਜਿਹੜੇ ਪੜਨਾਂਵ ਨੇ ਉਹ ਕਿੰਨੇ ਪ੍ਰਕਾਰ ਦੇ ਨੇ? ਪੜਨਾਂਵ ਨੇ 6 ਪ੍ਰਕਾਰ ਦੇ। ਪੜਨਾਂਵ 6 ਪ੍ਰਕਾਰ ਦੇ ਹਨ। ਤਾਂ ਇਹਦੇ ਵਿੱਚ ਪਹਿਲਾ ਕਿਹੜਾ ਹੈ? ਪੁਰਖਵਾਚਕ ਪੜਨਾਂਵ, ਨਿਜਵਾਚਕ ਪੜਨਾਂਵ, ਸੰਬੰਧਵਾਚਕ ਪੜਨਾਂਵ, ਪ੍ਰਸ਼ਨਵਾਚਕ ਪੜਨਾਂਵ, ਨਿਸ਼ਚੈਵਾਚਕ ਪੜਨਾਂਵ, ਅਨਿਸ਼ਚਿਤਵਾਚਕ ਪੜਨਾਂਵ। ਤਾਂ ਹੁਣ ਇਹਦੇ ਜਿਹੜੇ ਪੜਨਾਂਵ ਨੇ ਉਹ ਕਿੰਨੇ ਪ੍ਰਕਾਰ ਦੇ ਨੇ? 6 ਪ੍ਰਕਾਰ ਦੇ। ਤਾਂ ਪਹਿਲਾ ਜਿਹੜਾ ਹੈ ਪੁਰਖਵਾਚਕ ਪੜਨਾਂਵ, ਇਹਦੀ ਆਪਾਂ ਕਰਦੇ ਹਾਂ, ਇਹਦੇ ਬਾਰੇ ਚੰਗੀ ਤਰ੍ਹਾਂ ਸਮਝਦੇ ਹਾਂ। ਨੰਬਰ 1 ਤੇ ਹੈ ਪੁਰਖਵਾਚਕ ਪੜਨਾਂਵ। ਜਿਹੜੇ ਪੜਨਾਂਵਾਂ ਦੀ ਵਰਤੋਂ ਕੇਵਲ ਪੁਰਖਾਂ ਲਈ ਕੀਤੀ ਜਾਵੇ, ਉਹਨਾਂ ਨੂੰ ਪੁਰਖਵਾਚਕ ਪੜਨਾਂਵ ਕਿਹਾ ਜਾਂਦਾ ਹੈ, ਜਿਵੇਂ ਮੈਂ, ਤੂੰ, ਤੁਸੀਂ, ਅਸੀਂ, ਆਪਾਂ, ਉਹ। ਤਾਂ ਹੁਣ ਜਿਹੜੇ ਪੁਰਖਵਾਚਕ ਪੜਨਾਂਵ ਨੇ, ਜਿਹੜੇ ਕਿ ਇਹ ਪੜਨਾਂਵ ਜਿਹੜੇ ਕਿ ਜਿਵੇਂ ਕੋਈ ਆਪਾਂ ਕਿਸੇ ਨੂੰ ਕਹਿੰਦੇ ਹਾਂ ਤੂੰ, ਮੈਂ, ਆਪਾਂ ਜਿਵੇਂ ਗੱਲਾਂ ਕਰਦੇ ਹਾਂ, ਪੁਰਖਵਾਚਕ ਜਿਹੜੇ ਹੁੰਦੇ ਨੇ, ਤਾਂ ਉਹਨਾਂ ਲਈ ਇਹ ਜਿਹੜਾ ਪੁਰਖਵਾਚਕ ਪੜਨਾਂਵ ਹੈ ਵਰਤੇ ਜਾਣ ਤਾਂ ਉਸ ਨੂੰ ਪੁਰਖਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਕਿ ਮੈਂ, ਤੂੰ, ਤੁਸੀਂ, ਅਸੀਂ, ਆਪਾਂ, ਉਹ ਆਦਿ, ਇਹ ਪੁਰਖਵਾਚਕ ਪੜਨਾਂਵ ਹੈ। ਤਾਂ ਹੁਣ ਇਹਦੀ ਪੁਰਖਵਾਚਕ ਪੜਨਾਂਵ ਦੀਆਂ ਇਹ ਤਿੰਨ ਪ੍ਰਕਾਰ ਦੇ ਨੇ। ਹਲੇ ਸਿਰਫ ਆਪਾਂ ਪੁਰਖਵਾਚਕ ਪੜਨਾਂਵ ਦੀ ਹੀ ਗੱਲ ਕਰ ਰਹੇ ਹਾਂ। ਤਾਂ ਪੁਰਖਵਾਚਕ ਪੜਨਾਂਵ ਜਿਹੜਾ ਇਹ ਤਿੰਨ ਪ੍ਰਕਾਰ ਦੇ ਨੇ। ਇਹਦੇ ਵਿੱਚ ਹੀ ਇਹਦੀਆਂ ਤਿੰਨ ਕੈਟਾਗਰੀ ਨੇ। ਇੱਕ ਨੰਬਰ ਇੱਕ ਹੈ ਉੱਤਮ ਪੁਰਖ। ਉੱਤਮ ਪੁਰਖ ਦਾ ਕੀ ਹੁੰਦਾ ਹੈ? ਜਿਹੜਾ ਫਸਟ ਪਰਸਨ ਹੁੰਦਾ ਹੈ, ਤਾਂ ਉਹ ਹੋ ਗਿਆ ਉੱਤਮ ਪੁਰਖ। ਦੂਜਾ ਆ ਜਾਂਦਾ ਹੈ, ਇਹ ਹਾਲੇ ਸਿਰਫ ਪੁਰਖਵਾਚਕ ਪੜਨਾਂਵ ਦੀ ਹੀ ਗੱਲ ਚੱਲ ਰਹੀ ਹੈ। ਤਾਂ ਇਸ ਤੋਂ ਬਾਅਦ ਪਹਿਲਾ ਉੱਤਮ ਪੁਰਖ, ਜਿਵੇਂ ਫਸਟ ਪਰਸਨ, ਮੱਧਮ ਪੁਰਖ ਸੈਕੰਡ ਪਰਸਨ, ਅਨਿਆ ਪੁਰਖ ਥਰਡ ਪਰਸਨ। ਤਾਂ ਹੁਣ ਇਹਦੇ ਵਿੱਚ ਕਿੰਨੇ ਨੇ? ਤੇ ਜਿਹੜੇ ਪੁਰਖ ਵਾਚਕ ਪੜਨਾਂਵ ਹੈ, ਇਹ ਤਿੰਨ ਪ੍ਰਕਾਰ ਦਾ ਹੈ। ਇਹਦੇ ਵਿੱਚ ਉੱਤਮ ਪੁਰਖ, ਮੱਧਮ ਪੁਰਖ, ਅਨਿਆ ਪੁਰਖ। ਉੱਤਮ ਪੁਰਖ ਮਤਲਬ ਫਸਟ ਪਰਸਨ, ਮੱਧਮ ਪੁਰਖ ਸੈਕੰਡ ਪਰਸਨ, ਅਨਿਆ ਪੁਰਖ ਮਤਲਬ ਥਰਡ ਪਰਸਨ। ਤਾਂ ਹੁਣ ਇਹਦੇ ਵਿੱਚੋਂ ਆਪਾਂ ਉੱਤਮ ਪੁਰਖ ਦੀ ਜਿਹੜੀ ਹੈ, ਉੱਤਮ ਪੁਰਖ ਬਾਰੇ ਸਮਝਾਂਗੇ। ਜਿਹੜਾ ਉੱਤਮ ਪੁਰਖ ਹੈ, ਇਹ ਕੌਣ ਹੁੰਦਾ ਹੈ? ਜੋ ਗੱਲ ਕਰ ਰਿਹਾ ਹੋਵੇ, ਉਸ ਨੂੰ ਉੱਤਮ ਪੁਰਖ ਕਿਹਾ ਜਾਂਦਾ। ਹੁਣ ਜਿਵੇਂ ਉੱਤਮ ਪੁਰਖ ਦੇ ਵਿੱਚ ਕੀ ਹੈ? ਜਿਹੜਾ ਬੰਦਾ ਗੱਲ ਕਰ ਰਿਹਾ, ਜਿਵੇਂ ਕਿ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਮੈਂ ਗੱਲ ਕਰ ਰਹੀ ਹਾਂ, ਤਾਂ ਮੈਂ ਕੀ ਹਾਂ? ਉੱਤਮ ਪੁਰਖ। ਤਾਂ ਜਿਵੇਂ ਮੈਂ, ਅਸੀਂ, ਆਪਾਂ ਆਦਿ, ਇਹ ਕੀ ਹੈ? ਉੱਤਮ ਪੁਰਖ ਹੈ। ਤਾਂ ਇਹਦੇ ਵਿੱਚ ਮੈਂ ਕੀ ਹੈ? ਉੱਤਮ ਪੁਰਖ। ਜਿਵੇਂ ਮੈਂ ਕਿਤਾਬ ਪੜ੍ਹ ਰਿਹਾ ਹਾਂ, ਅਸੀਂ ਸਕੂਲ ਜਾ ਰਹੇ ਹਾਂ, ਤਾਂ ਇਹਦੇ ਵਿੱਚ ਅਸੀਂ ਤੇ ਮੈਂ ਜਿਹੜਾ ਕੀ ਹੈ, ਇਹ ਉੱਤਮ ਪੁਰਖ ਹੈ। ਇਸ ਤੋਂ ਅੱਗੇ।
ਮੱਧਮ ਪੁਰਖ। ਤਾਂ ਮੱਧਮ ਪੁਰਖ ਦੇ ਵਿੱਚ ਕੀ ਹੈ? ਮੱਧਮ ਪੁਰਖ ਜਿਹੜਾ ਸੈਕਿੰਡ ਪਰਸਨ ਹੈ, ਜਿਸ ਨਾਲ ਗੱਲ ਕੀਤੀ ਜਾਵੇ, ਉਸ ਨੂੰ ਮੱਧਮ ਪੁਰਖ ਕਿਹਾ ਜਾਂਦਾ ਹੈ। ਜਿਵੇਂ ਤੂੰ, ਤੁਸੀਂ, ਤੁਹਾਡਾ ਆਦਿ। ਹੁਣ ਉੱਤਮ ਪੁਰਖ 'ਚ ਕੀ ਸੀ? ਜਿਹੜਾ ਬੰਦਾ ਗੱਲ ਕਰ ਰਿਹਾ ਉਹ ਉੱਤਮ ਪੁਰਖ ਹੈ। ਹੁਣ ਮੱਧਮ ਪੁਰਖ ਕੀ ਹੈ? ਸੈਕਿੰਡ ਪਰਸਨ, ਜਿਹਦੇ ਨਾਲ ਗੱਲ ਕੀਤੀ ਜਾ ਰਹੀ ਹੈ, ਉਸ ਨੂੰ ਕੀ ਕਹਿੰਦੇ ਨੇ? ਮੱਧਮ ਪੁਰਖ। ਜਿਵੇਂ ਤੂੰ, ਆਪਾਂ ਕਿਸੇ ਨਾਲ ਗੱਲ ਕਰਦੇ ਨਾ, ਤੂੰ ਇਹ ਕਿਵੇਂ ਕੀਤਾ, ਤੁਸੀਂ ਇਹ ਕਿਵੇਂ ਕੀਤਾ, ਤਾਂ ਉਹ ਜਿਹਦੇ ਨਾਲ ਗੱਲ ਕਰ ਰਿਹਾ ਉਹ ਕੀ ਹੈ? ਮੱਧਮ ਪੁਰਖ। ਤਾਂ ਜਿਵੇਂ ਤੂੰ ਕੀ ਕਰ ਰਿਹਾ ਹੈ, ਤੁਸੀਂ ਕਿੱਥੇ ਜਾ ਰਹੇ ਹੋ, ਤਾਂ ਇਹਦੇ ਵਿੱਚ ਤੂੰ, ਤੁਸੀਂ ਜਿਹੜਾ ਹੈ ਉਹ ਕੀ ਹੈ? ਮੱਧਮ ਪੁਰਖ। ਫਿਰ ਆ ਜਾਂਦਾ ਅਨਿਆ ਪੁਰਖ। ਜਿਸ ਬਾਰੇ ਗੱਲ ਕੀਤੀ ਜਾਵੇ ਉਸ ਨੂੰ ਅਨਿਆ ਪੁਰਖ ਕਿਹਾ ਜਾਂਦਾ ਹੈ, ਜਿਵੇਂ ਉਹ, ਉਸ, ਉਹਨਾਂ ਆਦਿ। ਹੁਣ ਮੱਧਮ ਪੁਰਖ ਹੈ ਜਿਸ ਨਾਲ ਗੱਲ ਕੀਤੀ ਜਾ ਰਹੀ ਹੈ, ਉੱਤਮ ਪੁਰਖ ਹੈ ਜਿਹੜਾ ਗੱਲ ਕਰ ਰਿਹਾ, ਅਨਿਆ ਪੁਰਖ ਹੈ ਜਿਸ ਬਾਰੇ ਗੱਲ ਕੀਤੀ ਜਾ ਰਹੀ ਹੈ, ਤਾਂ ਉਹ ਹੋ ਗਿਆ ਅਨਿਆ ਪੁਰਖ। ਜਿਸ ਬਾਰੇ ਗੱਲ ਕੀਤੀ ਜਾਵੇ ਉਸ ਨੂੰ ਅਨਿਆ ਪੁਰਖ ਕਿਹਾ ਜਾਂਦਾ ਹੈ, ਜਿਵੇਂ ਉਹ, ਉਸ, ਉਹਨਾਂ ਆਦਿ। ਤਾਂ ਜਿਵੇਂ ਕਿਸੇ ਦੇ ਬਾਰੇ ਗੱਲ ਕਰ ਰਹੇ ਹਾਂ, ਉਹ ਕਿੱਥੇ ਜਾ ਰਿਹਾ ਹੈ, ਤਾਂ ਇਹਦੇ ਵਿੱਚ ਉਹ ਕੀ ਹੈ? ਅਨਿਆ ਪੁਰਖ। ਕੀ ਇਹ ਉਹਨਾਂ ਦਾ ਮਕਾਨ ਹੈ? ਇਹਦੇ ਵਿੱਚ ਉਹਨਾਂ ਦਾ, ਉਹਨਾਂ ਕੀ ਹੈ? ਅਨਿਆ ਪੁਰਖ। ਉਹਦੇ ਬਾਰੇ ਗੱਲ ਕੀਤੀ ਜਾ ਰਹੀ, ਕਿਸੇ ਹੋਰ ਬਾਰੇ ਗੱਲ ਕੀਤੀ ਜਾ ਰਹੀ ਹੈ। ਕੀ ਇਹ ਉਹਨਾਂ ਦਾ ਮਕਾਨ ਹੈ? ਉਹਨਾਂ ਦਾ ਇਹਦੇ ਵਿੱਚ ਕੀ ਆ ਗਿਆ? ਅਨਿਆ ਪੁਰਖ। ਇਸ ਤੋਂ ਅੱਗੇ ਇਹ ਹੋ ਗਿਆ ਸਿਰਫ ਪੁਰਖਵਾਚਕ ਪੜਨਾਂਵ ਬਾਰੇ। ਪੁਰਖਵਾਚਕ ਪੜਨਾਂਵ ਦੇ ਤਿੰਨ ਕੈਟਾਗਰੀਆਂ, ਤਿੰਨ ਕਿਸਮਾਂ ਉਹਦੀਆਂ: ਉੱਤਮ ਪੁਰਖ, ਮੱਧਮ ਪੁਰਖ ਤੇ ਅਨਿਆ ਪੁਰਖ। ਉਸ ਤੋਂ ਬਾਅਦ ਹੈ ਸੈਕਿੰਡ ਉਹਦਾ ਪੁਆਇੰਟ ਸੀ ਜਿਹੜਾ ਨਿਜਵਾਚਕ ਪੜਨਾਂਵ। ਤਾਂ ਹੁਣ ਅੱਗੇ ਆਪਾਂ ਕਰਾਂਗੇ ਨਿਜਵਾਚਕ ਪੜਨਾਂਵ। ਇਹ ਸਿਰਫ ਹਾਲੇ ਆਪਾਂ ਕੀਤਾ ਪੁਰਖਵਾਚਕ ਪੜਨਾਂਵ ਕੀਤਾ, ਹੁਣ ਆ ਗਿਆ ਨਿਜਵਾਚਕ ਪੜਨਾਂਵ। ਨਿਜਵਾਚਕ ਪੜਨਾਂਵ, ਜਿਹੜੇ ਪੜਨਾਵਾਂ ਦੀ ਵਰਤੋਂ ਕਰਤਾ ਦੀ ਥਾਂ ਤੇ ਕੀਤੀ ਜਾਵੇ ਉਹਨਾਂ ਨੂੰ ਨਿਜਵਾਚਕ ਪੜਨਾਂਵ ਕਿਹਾ ਜਾਂਦਾ ਹੈ, ਜਿਵੇਂ ਅਸੀਂ, ਆਪਾਂ ਆਦਿ। ਹੁਣ ਇਹਦੇ ਵਿੱਚ ਕੀ ਹੈ ਨਿਜਵਾਚਕ ਪੜਨਾਂਵ 'ਚ? ਜਿਹੜੇ ਪੜਨਾਵਾਂ ਦੀ ਵਰਤੋਂ ਕਰਤਾ ਦੀ ਥਾਂ ਤੇ, ਜਿਵੇਂ ਕਿ ਆਪਾਂ ਕਹਿੰਦੇ ਨੇ ਮੈਂ ਆਪ ਹੀ ਉਸ ਨੂੰ ਘਰ ਛੱਡ ਕੇ ਆਇਆ, ਮੈਂ ਆਪ ਹੀ ਇਹ ਕੰਮ ਕੀਤਾ, ਤਾਂ ਇਹਦੇ ਵਿੱਚ ਆਪ ਕੀ ਹੋ ਜਾਏਗਾ? ਨਿਜਵਾਚਕ ਪੜਨਾਂਵ ਹੈ। ਤਾਂ ਜਿਵੇਂ ਅਸੀਂ, ਆਪਾਂ ਆਦਿ, ਇਹ ਨਿਜਵਾਚਕ ਪੜਨਾਂਵ 'ਚ ਹੋ ਜਾਂਦੇ। ਜਿਹੜੇ ਪੜਨਾਵਾਂ ਦੀ ਵਰਤੋਂ ਕਰਤਾ ਦੀ ਥਾਂ ਤੇ ਕੀਤੀ ਜਾਵੇ ਉਹਨਾਂ ਨੂੰ ਨਿਜਵਾਚਕ ਪੜਨਾਂਵ ਕਿਹਾ ਜਾਂਦਾ ਹੈ, ਜਿਵੇਂ ਅਸੀਂ, ਆਪਾਂ ਆਦਿ। ਜਿਵੇਂ ਮੈਂ ਆਪ ਉਸ ਨੂੰ ਘਰ ਛੱਡ ਕੇ ਆਇਆ, ਇਹਦੇ ਵਿੱਚ ਆਪ ਕੀ ਹੈ? ਨਿਜਵਾਚਕ ਪੜਨਾਂਵ ਹੈ। ਤਾਂ ਇਹਦੇ ਵਿੱਚ ਆਪ ਜਿਹੜਾ ਨਿਜਵਾਚਕ ਪੜਨਾਂਵ ਹੈ। ਉਸ ਤੋਂ ਬਾਅਦ ਆ ਜਾਂਦਾ ਸੰਬੰਧਵਾਚਕ ਪੜਨਾਂਵ। ਤੀਸਰਾ ਕਿਹੜਾ ਹੈ? ਸੰਬੰਧਵਾਚਕ। ਜਿਹੜੇ ਸ਼ਬਦ ਪੜਨਾਂਵ ਵੀ ਹੋਣ ਪਰ ਯੋਜਕਾਂ ਵਾਂਗ ਸ਼ਬਦਾਂ ਅਤੇ ਵਾਕਾਂ ਨੂੰ ਵੀ ਜੋੜਨ, ਉਹਨਾਂ ਨੂੰ ਸੰਬੰਧਵਾਚਕ ਪੜਨਾਂਵ ਕਿਹਾ ਜਾਂਦਾ ਹੈ, ਜਿਵੇਂ ਜੋ, ਸੋ, ਜਿਹੜਾ ਆਦਿ। ਹੁਣ ਇਹਦੇ ਸੰਬੰਧਵਾਚਕ ਕੀ ਹੈ? ਸੰਬੰਧ ਦਾ ਕੀ ਮਤਲਬ ਹੁੰਦਾ ਹੈ? ਵੈਸੇ ਹੀ ਸੰਬੰਧ ਦਾ ਮਤਲਬ ਹੁੰਦਾ ਹੈ ਜੋੜਨਾ।
ਸੰਬੰਧਵਾਚਕ ਪੜਨਾਂਵ ਕਹਿੰਦੇ ਜਿਹੜੇ ਸ਼ਬਦ ਪੜਨਾਂਵ ਹੀ ਹੋਣ, ਪੜਨਾਂਵ ਹੀ ਹੋਣ ਤੇ ਪਰ ਉਹ ਸ਼ਬਦਾਂ ਨੂੰ ਜੋੜਨ ਵੀ ਸਹੀ, ਤਾਂ ਉਹਨਾਂ ਵਾਕਾਂ ਨੂੰ ਸੰਬੰਧਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਜੋ, ਸੋ, ਇਹਦੇ ਵਿੱਚ ਜੋ ਵੀ ਜੋੜਨ ਦਾ ਕੰਮ ਕਰਦਾ ਹੈ, ਸੋ ਵੀ ਤੇ ਜਿਹੜਾ ਵੀ ਜਿਹੜਾ ਇਹ ਜੋੜਨ ਦਾ ਕੰਮ ਕਰਦਾ, ਇਹ ਸੰਬੰਧਵਾਚਕ ਪੜਨਾਂਵ ਨੇ। ਜਿਵੇਂ ਜੋ ਕਰੇਗਾ ਸੋ ਭਰੇਗਾ, ਇਹਦੇ ਵਿੱਚ ਜੋ ਸੰਬੰਧਵਾਚਕ ਹੈ, ਸੋ ਵੀ ਸੰਬੰਧਵਾਚਕ ਹੈ, ਤਾਂ ਇਹ ਜੋੜਨ ਦਾ ਕੰਮ ਕਰ ਰਹੇ ਹੈ। ਇਮਤਿਹਾਨ ਵਿੱਚ ਉਹੀ ਚੰਗੇ ਨੰਬਰ ਲੈ ਕੇ ਪਾਸ ਹੁੰਦੇ ਹਨ ਜੋ ਮਿਹਨਤ ਕਰਨ। ਇਹਦੇ ਵਿੱਚ ਫਿਰ ਜੋ ਸ਼ਬਦ ਜਿਹੜਾ ਉਹ ਜੋੜਨ ਦਾ ਕੰਮ ਕਰਦਾ, ਇਹ ਸੰਬੰਧਵਾਚਕ ਪੜਨਾਂਵ ਹੈ। ਤਾਂ ਇਹ ਸੰਬੰਧਵਾਚਕ ਪੜਨਾਂਵ ਆ ਜਾਂਦੇ ਆ। ਉਸ ਤੋਂ ਅੱਗੇ ਹੈ ਪ੍ਰਸ਼ਨਵਾਚਕ ਪੜਨਾਂਵ। ਪ੍ਰਸ਼ਨਵਾਚਕ ਪੜਨਾਂਵ ਦੇ ਵਿੱਚ ਜਿਹੜੇ ਸ਼ਬਦ ਪੜਨਾਂਵ ਹੋਣ ਦੇ ਨਾਲ ਨਾਲ ਪ੍ਰਸ਼ਨ ਵੀ ਪੈਦਾ ਕਰਨ, ਉਹਨਾਂ ਨੂੰ ਪ੍ਰਸ਼ਨਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਕੌਣ, ਕੀ, ਕਿਹੜਾ ਆਦਿ। ਹੁਣ ਇਹਦੇ ਵਿੱਚ ਕੀ ਹੈ? ਜਿਹੜੇ ਸ਼ਬਦ ਪੜਨਾਂਵ ਵੀ ਹੋਣ ਤੇ ਉਹ ਨਾਲ ਨਾਲ ਜਿਹੜੇ ਨੇ ਪ੍ਰਸ਼ਨ ਵੀ ਪੈਦਾ ਕਰਨ, ਉਹ ਕੁਐਸਚਨ ਵੀ ਪੁੱਛਣ ਵਿੱਚੋਂ, ਉਹ ਕੁਐਸਚਨ ਵੀ ਉਹਨਾਂ ਦੇ ਵਿੱਚੋਂ ਨਿਕਲੇ, ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈ? ਪ੍ਰਸ਼ਨਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਕੌਣ, ਕੀ, ਕਿਹੜਾ ਆਦਿ। ਜਿਵੇਂ ਤੁਹਾਡਾ ਗੁਆਹ ਕਿਹੜਾ ਹੈ, ਇਹਦੇ ਵਿੱਚ ਕਿਹੜਾ ਕੀ ਹੈ? ਪ੍ਰਸ਼ਨਵਾਚਕ ਪੜਨਾਂਵ। ਤੁਸੀਂ ਕੌਣ ਹੋ, ਇਹਦੇ ਵਿੱਚ ਕੌਣ ਕੀ ਆ ਗਿਆ? ਪ੍ਰਸ਼ਨਵਾਚਕ। ਕੀ ਤੁਹਾਡਾ ਨਾਂ ਹੀ ਰਾਮ ਸਿੰਘ ਹੈ, ਤਾਂ ਇਹਦੇ ਵਿੱਚ ਵੀ ਕੀ ਜਿਹੜਾ ਹੈ ਇਹ ਪ੍ਰਸ਼ਨਵਾਚਕ ਹੈ। ਫਿਰ ਪੰਜਵਾਂ ਆ ਜਾਂਦਾ ਹੈ ਨਿਸ਼ਚੈਵਾਚਕ ਪੜਨਾਂਵ। ਜਿਹੜੇ ਪੜਨਾਂਵ ਸਾਹਮਣੇ ਦਿਸ ਰਹੀਆਂ ਚੀਜ਼ਾਂ ਲਈ ਇਸ਼ਾਰੇ ਦੇ ਤੌਰ ਤੇ ਵਰਤੇ ਜਾਣ, ਉਹਨਾਂ ਨੂੰ ਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ। ਜਿਵੇਂ ਇਹ, ਉਹ, ਉਹਨਾਂ ਦੀ। ਹੁਣ ਇਹਦੇ ਵਿੱਚ ਨਿਸ਼ਚੈਵਾਚਕ 'ਚ ਕੀ ਹੈ ਕਿ ਜਿਹੜੇ ਪੜਨਾਂਵ ਸਾਹਮਣੇ ਦਿਸ ਰਹੀਆਂ ਚੀਜ਼ਾਂ ਲਈ, ਹੁਣ ਸਾਹਮਣੇ ਚੀਜ਼ ਪਈ ਹੈ, ਸਾਹਮਣੇ ਕੋਈ ਕਿਸੇ ਦੀ ਕਿਤਾਬ ਪਈ ਹੈ, ਤਾਂ ਕੁਛ ਵੀ ਪਿਆ, ਸਮਾਨ ਪਿਆ ਕਿਸੇ ਦਾ, ਤਾਂ ਜਿਹੜੇ ਪੜਨਾਂਵ ਸਾਹਮਣੇ ਦਿਸ ਰਹੀਆਂ ਸਾਨੂੰ, ਉਹ ਚੀਜ਼ਾਂ ਦਿਸ ਰਹੀਆਂ, ਤਾਂ ਅਸੀਂ ਉਹਨਾਂ ਦਾ ਨਾਮ ਲੈ ਕੇ ਨਹੀਂ ਬੋਲ ਰਹੇ, ਤਾਂ ਉਹਨੂੰ ਅਸੀਂ ਇਹ, ਉਹ, ਉਹਨਾਂ ਦੀ, ਇੱਦਾਂ ਜਿਹੜੇ ਇਹ ਕਿਹਦੀ ਚੀਜ਼ ਹੈ, ਇਹ ਕਿਸ ਦੀ ਕਿਤਾਬ ਹੈ, ਇਹ ਕਿਹਦੀ ਕਾਪੀ ਹੈ, ਇੱਦਾਂ ਜਦੋਂ ਅਸੀਂ ਇਹ ਕਰਕੇ ਬੋਲਦੇ ਹਾਂ, ਇਹ, ਉਹ, ਉਹਨਾਂ ਦੀ, ਤਾਂ ਇਹ ਕਿਹੜੇ ਨੇ? ਨਿਸ਼ਚੈਵਾਚਕ ਪੜਨਾਂਵ ਹੈ। ਤਾਂ ਇਸ ਨੂੰ ਇੱਦਾਂ ਆਪਾਂ ਬੋਲ ਸਕਦੇ ਹਾਂ, ਮੈਨੂੰ ਉਹ ਕਿਤਾਬ ਚਾਹੀਦੀ ਹੈ। ਇਹਦੇ ਵਿੱਚ ਉਹ ਜਿਹੜਾ ਹੈ ਨਿਸ਼ਚੈਵਾਚਕ ਹੈ। ਉਹ ਸਾਹਮਣੇ ਦਿਖ ਰਹੀ ਹੈ ਸਾਨੂੰ ਚੀਜ਼, ਤਾਂ ਸਾਨੂੰ ਉਹ ਨਿਸ਼ਚੈ ਹੈ ਵੀ ਉਹ ਸਾਨੂੰ ਸਾਹਮਣੇ ਦਿਖ ਰਹੀ ਹੈ ਚੀਜ਼, ਉਹ ਕਿਤਾਬ ਚਾਹੀਦੀ ਹੈ। ਮੈਨੂੰ ਇਹ ਕਾਪੀ ਚਾਹੀਦੀ ਹੈ, ਇਹ। ਫਿਰ ਅੱਗੇ, ਜਿਹੜੇ ਲੜਕੇ ਕਲਾਸ ਤੋਂ ਬਾਹਰ ਖੜ੍ਹੇ ਹਨ ਉਹਨਾਂ ਨੂੰ ਅੰਦਰ ਬੁਲਾ ਲਓ। ਹੁਣ ਇਹਦੇ ਵਿੱਚ ਉਹਨਾਂ ਨੂੰ ਕੀ ਆ ਗਿਆ? ਨਿਸ਼ਚੈਵਾਚਕ, ਵੀ ਉਹ ਦਿਖ ਰਹੇ ਨੇ ਸਾਨੂੰ, ਸਾਹਮਣੇ ਨੇ, ਤਾਂ ਉਹਨਾਂ ਨੂੰ ਅੰਦਰ ਬੁਲਾਓ, ਬਾਹਰ ਖੜ੍ਹੇ ਨੇ। ਤਾਂ ਇਹ ਹੋ ਗਿਆ ਨਿਸ਼ਚੈਵਾਚਕ ਪੜਨਾਂਵ। ਫਿਰ ਆ ਜਾਂਦਾ ਅਨਿਸ਼ਚਿਤਵਾਚਕ ਪੜਨਾਂਵ। ਅਨਿਸ਼ਚਿਤ ਦਾ ਮਤਲਬ ਕੀ ਹੁੰਦਾ? ਕਿ ਜਿਹੜੀ ਚੀਜ਼ ਦਾ ਸਾਨੂੰ ਕੋਈ ਪੂਰਾ ਗਿਆਨ ਹੀ ਨਹੀਂ ਹੈ ਵੀ ਉਹ ਕਿੰਨੇ ਨੇ, ਤਾਂ ਉਸ ਨੂੰ ਕਹਿੰਦੇ ਨੇ ਅਨਿਸ਼ਚਿਤਵਾਚਕ।
ਜਿਨ੍ਹਾਂ ਪੜਨਾਵਾਂ ਤੋਂ ਕਿਸੇ ਚੀਜ਼ ਦਾ ਨਿਸ਼ਚਿਤ ਗਿਆਨ ਨਾ ਹੋਵੇ। ਹੁਣ ਸਾਨੂੰ ਇਹਨਾਂ ਚੀਜ਼ਾਂ ਬਾਰੇ ਨਿਸ਼ਚਿਤ ਗਿਆਨ ਨਹੀਂ ਹੈ, ਸਾਨੂੰ ਨਹੀਂ ਪਤਾ ਉਹ ਕਿੰਨੇ ਜਣੇ ਬਾਹਰ ਖੜ੍ਹੇ ਨੇ, ਕਿੰਨੇ ਲੋਕ ਨੇ, ਕਿੰਨੀਆਂ ਚੀਜ਼ਾਂ ਨੇ, ਤਾਂ ਉਹ ਅਨਿਸ਼ਚਿਤਵਾਚਕ ਪੜਨਾਂਵ ਉਸ ਨੂੰ ਕਿਹਾ ਜਾਂਦਾ ਹੈ। ਉਹਨਾਂ ਨੂੰ ਅਨਿਸ਼ਚਿਤਵਾਚਕ ਪੜਨਾਂਵ ਕਿਹਾ ਜਾਂਦਾ ਹੈ, ਜਿਵੇਂ ਸਭ, ਸਾਰੇ, ਕੁਝ ਕੁ, ਅਨੇਕ ਆਦਿ। ਤਾਂ ਜਿਵੇਂ ਇਹਦੇ ਵਿੱਚ ਆ ਜਾਂਦਾ ਅਨਿਸ਼ਚਿਤ, ਮਤਲਬ ਵੀ ਸਾਨੂੰ ਪੂਰਾ ਗਿਆਨ ਨਹੀਂ ਹੈ ਕਿੰਨੇ ਜਣੇ ਨੇ ਉਹ। ਤਾਂ ਜਿਵੇਂ ਸਾਰੇ ਰੌਲਾ ਪਾ ਰਹੇ ਹਨ। ਹੁਣ ਸਾਰੇ ਕਿੰਨੇ ਨੇ, ਸਾਨੂੰ ਨਹੀਂ ਪਤਾ, ਅਨਿਸ਼ਚਿਤ ਹੈ ਉਹ, ਨਿਸ਼ਚਿਤ ਨਹੀਂ ਹੈ। ਨਿਸ਼ਚਿਤ ਦਾ ਮਤਲਬ ਹੁੰਦਾ ਜੇ ਸਾਨੂੰ ਪਤਾ ਹੁੰਦਾ ਵੀ ਇਹ ਕਿੰਨੇ ਕੁ ਜਣੇ ਖੜ੍ਹੇ ਨੇ, ਤਾਂ ਇਹ ਨਿਸ਼ਚਿਤ ਹੋ ਜਾਂਦਾ। ਤਾਂ ਸਾਰੇ ਰੌਲਾ ਪਾ ਰਹੇ ਹਨ, ਸਾਰੇ ਦਾ ਮਤਲਬ ਸਾਨੂੰ ਨਹੀਂ ਪਤਾ ਕਿੰਨੇ ਜਣੇ ਨੇ, ਤਾਂ ਸਾਰੇ ਰੌਲਾ ਪਾ ਰਹੇ ਨੇ। ਸਭ ਬਰਾਬਰ ਹਨ, ਇਹਦੇ ਵਿੱਚ ਵੀ ਸਭ ਜਿਹੜਾ ਅਨਿਸ਼ਚਿਤ ਹੈ। ਕੁਝ ਕੁ ਵਿਦਿਆਰਥੀ ਹੀ ਖੇਡਣ ਗਏ। ਹੁਣ ਕੁਝ ਕੁ ਵਿਦਿਆਰਥੀ ਖੇਡਣ ਗਏ ਨੇ, ਥੋੜ੍ਹੇ ਜਿਹੇ ਵਿਦਿਆਰਥੀ ਖੇਡਣ ਗਏ, ਕਿੰਨੇ ਖੇਡਣ ਗਏ ਨੇ ਸਾਨੂੰ ਨਹੀਂ ਪਤਾ, ਨਿਸ਼ਚਿਤ ਨਹੀਂ ਹੈ, ਅਨਿਸ਼ਚਿਤ ਹੈ ਉਹ। ਤਾਂ ਉਪਰੋਕਤ ਵਾਕਾਂ ਵਿੱਚ ਜਿਹੜਾ ਹੈ, ਉਪਰੋਕਤ ਵਾਕਾਂ ਵਿੱਚ ਸਾਰੇ, ਸਭ, ਕੁਝ ਕੁ ਜਿਹੜੇ ਨੇ, ਇਹ ਅਨਿਸ਼ਚਿਤ ਪੜਨਾਂਵ ਹਨ। ਤਾਂ ਇਸੇ ਤਰ੍ਹਾਂ ਤੁਸੀਂ ਪੰਜਾਬੀ ਵਿਆਕਰਨ ਦੇ ਵਿੱਚ ਪਹਿਲਾਂ ਆਪਾਂ ਨਾਮ ਬਾਰੇ ਵੀ ਤੁਹਾਨੂੰ ਦੱਸਿਆ ਸੀ, ਫਿਰ ਅਰਥ ਭੇਦ ਵੀ ਦੱਸੇ ਨੇ ਅਤੇ ਅੱਜ ਤੁਹਾਨੂੰ ਪੜਨਾਂਵ ਬਾਰੇ ਵੀ ਦੱਸ ਰਹੇ ਹਾਂ। 10ਵੀਂ ਕਲਾਸ ਦੇ ਜਿਹੜੇ ਨੇ ਸਿਲੇਬਸ ਦਾ, ਜਿਹੜਾ CBSE ਦਾ ਸਿਲੇਬਸ ਹੈ, ਉਹਦੇ ਵਿੱਚ ਜਿਹੜੇ ਜੋ ਸਿਲੇਬਸ ਦੇ ਉਹਦੇ ਚੈਪਟਰ ਨੇ, ਉਹ ਵੀ ਕਰਵਾਏ ਹੋਏ ਨੇ। ਅਤੇ ਬਾਕੀ ਜੇ ਤੁਸੀਂ ਆਪਣਾ ਪੰਜਾਬੀ ਦੀ ਜਾਂ ਵਿਆਕਰਨ ਦਾ ਹੋਰ ਵੀ ਤੁਸੀਂ ਜੇ ਦੇਖਣਾ ਚਾਹੁੰਦੇ ਹੋ, ਤਾਂ ਇਸ ਚੈਨਲ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਅਤੇ ਸ਼ੇਅਰ ਕਰਨਾ। Thanks for watching.